ਦੋਸਤੋ, ਪਹਿਲਾਂ ਇਸ ਵੀਡੀਓ ਨੂੰ ਧਿਆਨ ਨਾਲ ਵੇਖੋ। ਹੁਣ ਜਿਹੜੀ ਤੁਸੀਂ ਇਹ ਸਕਰੀਨ ਦੇ ਉੱਤੇ ਵੀਡੀਓ ਵੇਖੀ ਹੈ, ਇਹ ਵੀਡੀਓ 29 ਅਪ੍ਰੈਲ 2024 ਦੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਵੇਖ ਸਕਦੇ ਹੋ ਕਿ ਇੱਕ ਲੇਡੀ ਨੇ ਇੱਕ ਆਦਮੀ ਦੇ ਮੂੰਹ ਦੇ ਉੱਤੇ ਕਪੜਾ ਬੰਨਿਆ ਹੋਇਆ ਹੈ ਤੇ ਉਹਦੇ ਦੋਨੇ ਹੱਥ ਪਿੱਛੇ ਨੂੰ ਕਰਕੇ ਬੰਨੇ ਹੋਏ ਨੇ। ਇਹ ਔਰਤ ਆਪਣੀ ਬਲਦੀ ਹੋਈ ਸਿਗਰਟ ਦੇ ਨਾਲ ਉਸ ਬੰਦੇ ਦੇ ਪ੍ਰਾਈਵੇਟ ਪਾਰਟ ਨੂੰ ਸਾੜ ਰਹੀ ਹੈ ਤੇ ਇਹ ਔਰਤ ਕਦੀ ਉਹਦੀ ਛਾਤੀ ਦੇ ਉੱਤੇ ਬੈਠ ਕੇ ਉਹਦਾ ਗਲਾ ਘੋਟਣ ਦੀ ਕੋਸ਼ਿਸ਼ ਕਰਦੀ ਹੈ ਤੇ ਕਦੀ ਉਹ ਚਾਕੂ ਦੇ ਨਾਲ ਉਹਦੇ ਪ੍ਰਾਈਵੇਟ ਪਾਰਟ ਨੂੰ ਕੱਟਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਇਹ ਜਾਣ ਕੇ ਬਹੁਤ ਹੈਰਾਨ ਹੋਵੋਗੇ ਕਿ ਇਹ ਜਿਹੜੀ ਮਹਿਲਾ ਹੈ, ਜਿਸ ਬੰਦੇ ਦੇ ਨਾਲ ਇਹੋ ਜਿਹੀ ਦਰਿੰਦਗੀ ਕਰ ਰਹੀ ਹੈ, ਇਹ ਕੋਈ ਹੋਰ ਨਹੀਂ ਹੈ, ਇਹ ਇਹਦੀ ਘਰਵਾਲੀ ਹੈ, ਇਹਦੀ ਵਾਈਫ ਹੈ। ਤੇ 6 ਮਹੀਨੇ ਪਹਿਲਾਂ ਹੀ ਇਹਨਾਂ ਦੋਨਾਂ ਦੀ ਲਵ ਮੈਰਿਜ ਹੋਈ ਸੀ। ਆਖਿਰ 6 ਮਹੀਨਿਆਂ ਦੇ ਵਿੱਚ ਇਹੋ ਜਿਹਾ ਕੀ ਹੋ ਗਿਆ ਕਿ ਇੱਕ ਪਤਨੀ ਨੂੰ ਇਹੋ ਜਿਹਾ ਕਦਮ ਉਠਾਉਣਾ ਪਿਆ? ਕੀ ਹੈ ਇਸ ਵੀਡੀਓ ਤੇ ਇਸ ਕਹਾਣੀ ਦੇ ਪਿੱਛੇ ਅਸਲੀ ਸੱਚਾਈ? ਚਲੋ ਅੱਜ ਇਸ ਵੀਡੀਓ ਦੇ ਵਿੱਚ ਬਿਜਨੌਰ ਦੀ ਇਹ ਸੱਚੀ ਘਟਨਾ ਦੇ ਬਾਰੇ ਗੱਲ ਕਰਦੇ ਹਾਂ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਇਹ ਕੰਟੈਂਟ ਵਧੀਆ ਲੱਗਦਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਵੋ ਤਾਂ ਜੋ ਕਿਸੇ ਵੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੋਂ ਮਿਸ ਨਾ ਹੋਵੇ। ਇਸ ਪੂਰੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜੂਨ 2023 ਤੋਂ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਬਿਜਨੌਰ। ਬਿਜਨੌਰ ਵਿੱਚ ਇੱਕ ਮਿਨਾਨ ਜਾਦੀ ਨਾਂ ਦਾ ਲੜਕਾ ਰਹਿੰਦਾ ਸੀ ਤੇ ਜੂਨ 2023 ਦੇ ਵਿੱਚ ਉਹ ਇੱਕ ਲੜਕੀ ਨੂੰ ਮਿਲਦਾ ਹੈ ਜਿਸ ਦਾ ਨਾਮ ਸੀ ਮਿਹਰਜਾਂ। ਇਹ ਕੁੜੀ ਵੇਖਣ ਵਿੱਚ ਬਹੁਤ ਹੀ ਸੋਹਣੀ ਸੀ ਤੇ ਪਹਿਲੀ ਨਜ਼ਰ ਦੇ ਵਿੱਚ ਹੀ ਮੈਨਾਨ ਜਾਦੀ ਨੂੰ ਇਸ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ। ਫਿਰ ਆਪਸ ਦੇ ਵਿੱਚ ਇਹ ਇੱਕ ਦੂਜੇ ਨੂੰ ਮਿਲਦੇ ਨੇ, ਡੇਟ ਕਰਦੇ ਨੇ ਤੇ 2 ਤੋਂ 3 ਮਹੀਨੇ ਤੱਕ ਇਹ ਇੱਕ ਦੂਸਰੇ ਨੂੰ ਮਿਲਦੇ ਰਹਿੰਦੇ ਨੇ। ਫਿਰ ਉਸ ਤੋਂ ਬਾਅਦ ਮੈਨਾਨ ਜਾਦੀ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਇਹ ਲੜਕੀ ਜਿਹੜੀ ਹੈ ਉਹ ਉਹਦੇ ਟਾਈਪ ਦੀ ਨਹੀਂ ਹੈ, ਕਿਉਂਕਿ ਮੈਨਾਨ ਜਾਦੀ ਇੱਕ ਬਹੁਤ ਹੀ ਸਿੰਪਲ ਕਿਸਮ ਦਾ ਬੰਦਾ ਸੀ। ਇਹ ਨਾ ਤਾਂ ਸ਼ਰਾਬ ਨੂੰ ਹੱਥ ਲਾਉਂਦਾ ਸੀ ਤੇ ਨਾ ਹੀ ਬੀੜੀ, ਸਿਗਰਟ, ਤਮਾਕੂ ਦਾ ਇਹ ਬਿਲਕੁਲ ਵੀ ਉਪਯੋਗ ਨਹੀਂ ਕਰਦਾ ਸੀ। ਕਹਿ ਸਕਦੇ ਹਾਂ ਕਿ ਪੂਰੀ ਤਰ੍ਹਾਂ ਇਹ ਸੋਫੀ ਬੰਦਾ ਸੀ। ਪਰ ਜਦੋਂ ਇਹ ਕੁੜੀ ਨੂੰ ਮਿਲਦਾ ਹੈ, ਮਿਹਰਜਾਨ ਦੇ ਨਾਲ ਟਾਈਮ ਬਿਤਾਉਂਦਾ ਹੈ, ਤਾਂ ਇਹਨੂੰ ਇਹ ਪਤਾ ਲੱਗਦਾ ਹੈ ਕਿ ਮਿਹਰਜਾਨ ਜਿਹੜੀ ਇੱਕ ਬਹੁਤ ਹੀ ਅਲੱਗ ਕਿਸਮ ਦੀ ਕੁੜੀ ਹੈ, ਉਹ ਅਯਾਸ਼ੀ ਪਸੰਦ ਕਰਦੀ ਸੀ। ਜਿਹੜੀਆਂ ਆਦਤਾਂ ਇਹਨੂੰ ਨਹੀਂ ਸਨ, ਉਹ ਸਾਰੀਆਂ ਦੀਆਂ ਸਾਰੀਆਂ ਉਸ ਕੁੜੀ ਦੇ ਵਿੱਚ ਸਨ। ਸ਼ਰਾਬ ਪੀਂਦੀ ਸੀ, ਤਮਾਕੂ, ਬੀੜੀ, ਸਿਗਰਟ ਸਾਰਾ ਕੁਝ ਇਹ ਪੀ ਲੈਂਦੀ ਸੀ। ਹੁਣ ਮੈਨਾਨ ਜਾਦੀ ਇਹ ਸਮਝ ਚੁੱਕਿਆ ਸੀ ਕਿ ਮੇਰਾ ਇਸ ਕੁੜੀ ਦੇ ਨਾਲ ਰਹਿਣਾ ਸੰਭਵ ਨਹੀਂ ਹੈ, ਤਾਂ ਉਹ ਕੀ ਕਰਦਾ ਹੈ ਕਿ ਉਹ ਇਸ ਕੁੜੀ ਨਾਲੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਹੈ। ਉਹਦੇ ਫੋਨ ਕਾਲਸ ਦਾ ਜਵਾਬ ਨਹੀਂ ਦਿੰਦਾ, ਉਸ ਤੋਂ ਦੂਰ ਭੱਜਦਾ ਹੈ। ਜਦੋਂ ਇਸ ਬਾਰੇ ਮਿਹਰਜਾਨ ਨੂੰ ਪਤਾ ਚੱਲਦਾ ਹੈ ਕਿ ਮੈਨਾਨ ਜਾਦੀ ਉਸ ਤੋਂ ਦੂਰ ਭੱਜ ਰਿਹਾ ਹੈ, ਉਹਨੂੰ ਬਹੁਤ ਗੁੱਸਾ ਚੜ੍ਹਦਾ ਹੈ। ਮਿਹਰਜਾਨ ਹੁਣ ਮੈਨਾਨ ਜਾਦੀ ਦੇ ਉੱਪਰ ਆਪਣੇ ਵਿਆਹ ਦੇ ਲਈ ਦਬਾਅ ਪਾਉਣਾ ਸ਼ੁਰੂ ਕਰ ਦਿੰਦੀ ਹੈ, ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੀ ਹੈ, ਪਰ ਮੈਨਾਨ ਜਾਦੀ ਉਸ ਨੂੰ ਵਿਆਹ ਦੇ ਲਈ ਮਨਾ ਕਰ ਦਿੰਦਾ ਹੈ। ਉਸ ਤੋਂ ਬਾਅਦ ਮਿਹਰਜਾਨ ਉਹਦੇ ਘਰ ਤੇ ਉਹਦੇ ਪਿੰਡ ਦੇ ਵਿੱਚ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਹੰਗਾਮਾ ਖੜਾ ਕਰ ਦਿੰਦੀ ਹੈ।
ਮਿਹਰਜਾਨ ਹੁਣ ਮੈਨਾਨ ਜਾਦੀ ਦੇ ਘਰ ਜਾ ਕੇ ਉਹਨਾਂ ਨੂੰ, ਉਹਦੇ ਘਰ ਵਾਲਿਆਂ ਨੂੰ ਕਹਿੰਦੀ ਹੈ ਕਿ ਮੇਰਾ ਵਿਆਹ ਕਰਵਾਓ, ਨਹੀਂ ਤਾਂ ਪੁਲਿਸ ਥਾਣੇ ਦੇ ਵਿੱਚ ਮੈਂ ਜਾ ਕੇ ਮੈਨਾਨ ਜਾਦੀ ਦੇ ਉੱਪਰ ਰੇਪ ਦਾ ਕੇਸ ਪਾ ਦੇਵਾਂਗੀ ਤੇ ਉਹਨੂੰ ਸਲਾਖਾਂ ਦੇ ਪਿੱਛੇ ਧਕੇਲ ਦੇਵਾਂਗੀ। ਇਹ ਗੱਲ ਸੁਣ ਕੇ ਉਸ ਮੁੰਡੇ ਦੇ ਘਰ ਵਾਲੇ ਪੂਰੀ ਤਰ੍ਹਾਂ ਡਰ ਜਾਂਦੇ ਨੇ ਤੇ ਮੈਨਾਨ ਜਾਦੀ ਨੂੰ ਪੁੱਛਦੇ ਨੇ ਕਿ ਤੂੰ ਇਸ ਕੁੜੀ ਨੂੰ ਜਾਣਦਾ ਸੀ? ਉਹ ਦੱਸਦਾ ਹੈ ਕਿ ਕੁਝ ਦਿਨ ਪਹਿਲਾਂ ਅਸੀਂ ਮਿਲੇ ਸੀ, ਸਾਡੀ ਦੋਸਤੀ ਹੋਈ ਸੀ, ਮੈਂ ਇਹਨੂੰ ਪਸੰਦ ਵੀ ਕਰਦਾ ਸੀ, ਪਰ ਬਾਅਦ ਵਿੱਚ ਜਦੋਂ ਮੈਨੂੰ ਇਹਦੀਆਂ ਆਦਤਾਂ ਦਾ ਪਤਾ ਚੱਲਿਆ ਤਾਂ ਮੈਨੂੰ ਇਹ ਲੱਗਿਆ ਕਿ ਇਹ ਮੇਰੇ ਟਾਈਪ ਦੀ ਨਹੀਂ ਹੈ, ਇਸ ਲਈ ਮੈਂ ਇਹਦੇ ਨਾਲ ਵਿਆਹ ਨਹੀਂ ਕਰਵਾ ਸਕਦਾ। ਪਰ ਮਿਹਰਜਾਨ ਦੀ ਧਮਕੀ ਤੋਂ ਬਾਅਦ 17 ਨਵੰਬਰ 2023 ਨੂੰ ਦੋਨਾਂ ਦਾ ਨਿਕਾਹ ਕਰ ਦਿੱਤਾ ਜਾਂਦਾ ਹੈ। ਨਿਕਾਹ ਤੋਂ ਬਾਅਦ ਮੈਨਾਨ ਜਾਦੀ ਨੂੰ ਇਹ ਉਮੀਦ ਸੀ ਕਿ ਸ਼ਾਇਦ ਵਿਆਹ ਕਰਨ ਤੋਂ ਬਾਅਦ ਇਹ ਕੁੜੀ ਉਹਦੇ ਨਾਲ ਸਹੀ ਰਹੇਗੀ। ਦਸੰਬਰ 2023 ਤੱਕ ਇਹ ਕੁੜੀ ਉਹਦੇ ਨਾਲ ਬਿਲਕੁਲ ਸਹੀ ਤਰੀਕੇ ਦੇ ਨਾਲ ਰਹਿੰਦੀ ਹੈ। ਇਹਦਾ ਘਰ ਦੇ ਵਿੱਚ ਵਿਹਾਰ ਵੀ ਵਧੀਆ ਸੀ, ਪਰ ਜਿਵੇਂ ਹੀ ਦਸੰਬਰ ਦਾ ਮਹੀਨਾ ਚੜ੍ਹਦਾ ਹੈ, ਉਸ ਮਹੀਨੇ ਦੇ ਵਿੱਚ ਇਹ ਮਨਾਨ ਜਾਦੀ ਨੂੰ ਕਹਿੰਦੀ ਹੈ ਕਿ ਉਹ ਉਸ ਦੇ ਫੈਮਿਲੀ ਦੇ ਨਾਲ ਨਹੀਂ ਰਹੇਗੀ। ਉਹ ਮੈਨਾਨ ਜਾਦੀ ਨੂੰ ਲੈ ਕੇ ਸ਼ਹਿਰ ਦੇ ਵਿੱਚ ਇੱਕ ਕਮਰਾ ਕਿਰਾਏ ਦਾ ਲੈ ਕੇ ਰਹਿਣ ਲੱਗ ਜਾਂਦੀ ਹੈ। ਮਿਹਰਜਾਨ ਦੇ ਕਹਿਣ ਤੇ ਮੈਨਾਨ ਜਾਦੀ ਨੇ ਵੱਖਰਾ ਘਰ ਤਾਂ ਲੈ ਲਿਆ ਸੀ, ਪਰ ਹੁਣ ਮਿਹਰਜਾਨ ਦਾ ਇੱਕ ਵੱਖਰਾ ਰੂਪ ਉਹਨੂੰ ਦੇਖਣਾ ਬਾਕੀ ਸੀ। ਹੁਣ ਹਰ ਰੋਜ਼ ਮਿਹਰਜਾਨ ਅਲੱਗ-ਅਲੱਗ ਫਰਮਾਇਸ਼ਾਂ ਆਪਣੇ ਪਤੀ ਕੋਲੋਂ ਕਰਦੀ ਸੀ ਤੇ ਉਹ ਹੁਣ ਆਪਣਾ ਅਸਲੀ ਰੰਗ ਵਿਖਾਣਾ ਸ਼ੁਰੂ ਕਰ ਦਿੰਦੀ ਹੈ। ਉਹ ਹਰ ਰੋਜ਼ ਮੈਨਾਨ ਜਾਦੀ ਕੋਲੋਂ ਸ਼ਰਾਬ, ਮੀਟ, ਬੀੜੀ, ਸਿਗਰਟ, ਤੰਬਾਕੂ ਦੀ ਮੰਗ ਕਰਦੀ ਹੈ। ਮੈਨਾਨ ਜਾਦੀ ਇਹ ਸਾਰੀਆਂ ਚੀਜ਼ਾਂ ਨਹੀਂ ਖਾਂਦਾ ਸੀ, ਇਸ ਲਈ ਉਹਨੂੰ ਅਜੀਬ ਲੱਗਦਾ ਸੀ। ਇੱਕ ਦੋ ਵਾਰ ਮੈਨਾਨ ਜਾਦੀ ਨੇ ਉਹਦੀਆਂ ਇਹ ਫਰਮਾਇਸ਼ਾਂ ਪੂਰੀਆਂ ਕੀਤੀਆਂ, ਪਰ ਉਸ ਤੋਂ ਬਾਅਦ ਉਹਦੀਆਂ ਇਹ ਫਰਮਾਇਸ਼ਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਸਨ। ਜਿਵੇਂ ਜਿਵੇਂ ਇਹਦੀਆਂ ਡਿਮਾਂਡਾਂ ਵੱਧਦੀਆਂ ਗਈਆਂ, ਮੈਨਾਨ ਜਾਦੀ ਇਸ ਨੂੰ ਮਨਾ ਕਰਦਾ ਰਿਹਾ। ਇਸ ਕਰਕੇ ਇਹਨਾਂ ਦੋਨਾਂ ਦੇ ਵਿੱਚ ਅਕਸਰ ਹੀ ਝਗੜਾ ਹੁੰਦਾ ਰਹਿੰਦਾ ਸੀ। ਵਿਆਹ ਕਰਾਉਣ ਤੋਂ ਬਾਅਦ ਵੀ ਮਿਹਰਜਾਨ ਉਹਨੂੰ ਧਮਕੀਆਂ, ਉਹਨੂੰ ਬਲੈਕਮੇਲ ਕਰਦੀ ਰਹਿੰਦੀ ਸੀ, ਤੂੰ ਜਾਂ ਮੇਰੀਆਂ ਡਿਮਾਂਡਾਂ ਪੂਰੀਆਂ ਕਰ ਦੇ ਜਾਂ ਨਹੀਂ ਮੈਂ ਤੇਰੇ ਉੱਤੇ ਕੇਸ ਕਰ ਦੇਵਾਂਗੀ, ਤੂੰ ਘਰੇਲੂ ਹਿੰਸਾ ਕਰਦਾ ਹੈ, ਮੈਨੂੰ ਮਾਰਦਾ ਕੁੱਟਦਾ ਹੈ ਤੇ ਤੈਨੂੰ ਜੇਲ੍ਹ ਦੇ ਵਿੱਚ ਮੈਂ ਅੰਦਰ ਕਰਵਾ ਦੇਵਾਂਗੀ। ਇਹ ਗੱਲ ਸੁਣ ਕੇ ਉਹ ਲੜਕਾ ਡਰ ਜਾਂਦਾ ਸੀ, ਉਹਦੀਆਂ ਡਿਮਾਂਡਾਂ ਪੂਰੀਆਂ ਕਰਦਾ ਰਹਿੰਦਾ ਸੀ, ਪਰ ਵਿਚਾਰਾ ਲੜਕਾ ਕਿੰਨਾ ਕੁ ਉਹਦੀਆਂ ਸਹਿੰਦਾ। ਅਕਸਰ ਹੀ ਉਹਨਾਂ ਦੇ ਵਿੱਚ ਆਪਸੀ ਝਗੜਾ ਹੁੰਦਾ ਰਹਿੰਦਾ ਸੀ ਤੇ ਇਹ ਝਗੜਾ ਇੱਥੋਂ ਤੱਕ ਵੱਧ ਜਾਂਦਾ ਸੀ ਕਿ ਮਿਹਰਜਾਨ ਹਮੇਸ਼ਾ ਹੀ ਆਪਣੇ ਪਤੀ ਨੂੰ ਮਾਰਦੀ ਕੁੱਟਦੀ ਸੀ। ਜਿਸ ਤਰ੍ਹਾਂ ਤੁਹਾਨੂੰ ਮੈਂ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਦੱਸਿਆ ਸੀ ਕਿ ਮੈਨਾਨ ਜਾਦੀ ਇੱਕ ਸਿੰਪਲ ਕਿਸਮ ਦਾ ਬੰਦਾ ਸੀ, ਉਹ ਮਾਰਕੁੱਟ ਕਰਨ ਵਾਲਾ ਬੰਦਾ ਨਹੀਂ ਸੀ। ਇਸ ਲਈ ਮਿਹਰਜਾਨ ਉਹਦੇ ਤੇ ਹਮੇਸ਼ਾ ਹੀ ਹਾਵੀ ਰਹਿੰਦੀ ਸੀ ਤੇ ਉਹ ਉਸ ਨਾਲ ਮਾਰਕੁੱਟ ਵੀ ਕਰ ਲੈਂਦੀ ਸੀ। ਹੁਣ 3-4 ਮਹੀਨੇ ਤੱਕ ਇਦਾਂ ਹੀ ਚੱਲਦਾ ਰਿਹਾ। ਫਿਰ ਆਖਰ ਦੇ ਵਿੱਚ ਮੈਨਾਨ ਜਾਦੀ ਨੇ ਪੁਲਿਸ ਦੇ ਕੋਲ ਕੰਪਲੇਂਟ ਕਰਨ ਦੀ ਗੱਲ ਸੋਚੀ। ਇੱਕ ਕੰਪਲੇਂਟ ਲੈ ਕੇ ਪੁਲਿਸ ਥਾਣੇ ਦੇ ਵਿੱਚ ਗਿਆ, ਪਰ ਪੁਲਿਸ ਵਾਲਿਆਂ ਨੇ ਉਹਦੀ ਦਲੀਲ ਤੱਕ ਨਹੀਂ ਸੁਣੀ, ਉਹਦੀ ਇਹ ਰਿਪੋਰਟ ਲਿਖਣ ਤੋਂ ਵੀ ਮਨਾ ਕਰ ਦਿੱਤਾ।
ਸਾਡੇ ਦੇਸ਼ ਦੇ ਵਿੱਚ ਇੱਕ ਧਾਰਨਾ ਬਣੀ ਹੋਈ ਹੈ ਕਿ ਘਰੇਲੂ ਹਿੰਸਾ ਹੁੰਦੀ ਹੈ, ਜਿਹੜੇ ਉਤਪੀੜਨ ਹੁੰਦੇ ਨੇ, ਇਹ ਜ਼ਿਆਦਾਤਰ ਔਰਤਾਂ ਦੇ ਉੱਪਰ ਹੀ ਹੁੰਦੇ ਨੇ ਤੇ ਮਰਦਾਂ ਦੇ ਉੱਪਰ ਨਹੀਂ ਹੁੰਦੇ। ਇਸ ਲਈ ਪੁਲਿਸ ਨੇ ਉਹਦੀ ਰਿਪੋਰਟ ਨਹੀਂ ਲਿਖੀ। ਦੋ ਵਾਰ ਮੈਨਾਨ ਜਾਦੀ ਰਿਪੋਰਟ ਲਿਖਾਉਣ ਗਿਆ, ਪਰ ਦੋਨੋਂ ਵਾਰ ਉਹਦੀ ਰਿਪੋਰਟ ਨਹੀਂ ਲਿਖੀ ਗਈ। ਹੁਣ ਮੈਨਾਨ ਜਾਦੀ ਇਹ ਸਮਝ ਚੁੱਕਿਆ ਸੀ ਕਿ ਬਿਨਾਂ ਸਬੂਤ ਤੋਂ ਉਹਦੀ ਨਾ ਤਾਂ ਕੋਈ ਗੱਲ ਸੁਣੇਗਾ ਤੇ ਨਾ ਹੀ ਉਹਦੀ ਕੋਈ ਰਿਪੋਰਟ ਲਿਖੀ ਜਾਵੇਗੀ। ਹੁਣ ਉਹਨੇ ਇਹ ਸੋਚ ਲਿਆ ਸੀ ਕਿ ਹੁਣ ਨੈਕਸਟ ਟਾਈਮ ਜਦੋਂ ਵੀ ਉਹ ਪੁਲਿਸ ਥਾਣੇ ਦੇ ਵਿੱਚ ਜਾਵੇਗਾ ਤਾਂ ਕੋਈ ਨਾ ਕੋਈ ਸਬੂਤ ਲੈ ਕੇ ਜਾਵੇਗਾ। ਹੁਣ ਮੈਨਾਨ ਜਾਦੀ ਨੇ ਘਰ ਦੇ ਵਿੱਚ ਆ ਕੇ ਇੱਕ ਹਿਡਨ ਕੈਮਰਾ ਲਗਾ ਦਿੱਤਾ ਸੀ। ਹਿਡਨ ਕੈਮਰਾ ਆਪਣੇ ਕਮਰੇ ਦੇ ਵਿੱਚ ਲਾਇਆ। ਉਹਨੂੰ ਇਹ ਪਤਾ ਸੀ ਕਿ ਜਿਹੜਾ ਉਹ ਜੁਰਮ ਉਹਦੇ ਨਾਲ ਹੋ ਰਿਹਾ ਹੈ, ਇਹ ਬੰਦ ਤਾਂ ਹੋਣ ਵਾਲਾ ਨਹੀਂ ਹੈ, ਇਹ ਦਿਨੋਂ ਦਿਨ ਵੱਧਦਾ ਜਾਵੇਗਾ ਤੇ ਕੋਈ ਨਾ ਕੋਈ ਸਬੂਤ ਮੈਨੂੰ ਇਸ ਕੈਮਰੇ ਦੇ ਜ਼ਰੀਏ ਮਿਲ ਜਾਵੇਗਾ। ਤੇ ਹੁੰਦਾ ਵੀ ਕੁਝ ਇਸ ਤਰ੍ਹਾਂ ਹੀ ਹੈ। ਇਹ ਗੱਲ ਹੈ 29 ਅਪ੍ਰੈਲ 2024 ਦੀ, ਜਿਸ ਦਿਨ ਉਹਦੀ ਪਤਨੀ ਦਾ ਗੁੱਸਾ, ਉਸ ਦਾ ਹੈਵਾਨਪੁਣਾ ਸਿਖਰਾਂ ਦੇ ਉੱਤੇ ਸੀ। ਉਸ ਦਿਨ ਵੀ ਉਹਦੀ ਪਤਨੀ ਆਪਣੇ ਪਤੀ ਕੋਲੋਂ ਬੀੜੀ, ਸਿਗਰਟ, ਬਿਰਿਆਨੀ ਲਿਆਉਣ ਦੀ ਮੰਗ ਕਰਦੀ ਹੈ। ਇਸ ਨੂੰ ਲੈ ਕੇ ਉਹਨਾਂ ਦੋਨਾਂ ਦੇ ਵਿੱਚ ਝਗੜਾ ਹੁੰਦਾ ਹੈ ਤੇ ਇਸ ਝਗੜੇ ਤੋਂ ਬਾਅਦ ਮਿਹਰਜਾਨ ਇਹ ਪਲਾਨ ਬਣਾਉਂਦੀ ਹੈ ਕਿ ਅੱਜ ਉਹ ਆਪਣੇ ਪਤੀ ਉੱਤੇ ਖੂਬ ਉਹਨੂੰ ਟੌਰਚਰ ਕਰੇਗੀ, ਜਿਸ ਨਾਲ ਉਹ ਉਹਦੀ ਗੱਲ ਕਦੀ ਵੀ ਨਹੀਂ ਟਾਲੇਗਾ। ਤੇ ਇਹੀ ਟੌਰਚਰ ਕਰਨ ਲਈ ਸਭ ਤੋਂ ਪਹਿਲਾਂ ਉਹ ਦੁੱਧ ਦੇ ਵਿੱਚ ਇੱਕ ਨਸ਼ੀਲੀ ਦਵਾਈ ਮਿਲਾਉਂਦੀ ਹੈ, ਉਹ ਆਪਣੇ ਪਤੀ ਨੂੰ ਪਿਲਾਉਂਦੀ ਹੈ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਹ ਸਾਰਾ ਕੁਝ ਉਸ ਕੈਮਰੇ ਦੇ ਵਿੱਚ ਕੈਦ ਹੋ ਰਿਹਾ ਸੀ। ਉਸਦੇ ਪਤੀ ਨੇ ਪਹਿਲਾਂ ਤੋਂ ਹੀ ਜਿਹੜਾ ਕੈਮਰਾ ਉਸ ਕਮਰੇ ਦੇ ਵਿੱਚ ਫਿੱਟ ਕੀਤਾ ਹੋਇਆ ਸੀ। ਜੇਕਰ ਇਹ ਕੈਮਰਾ ਕਮਰੇ ਦੇ ਵਿੱਚ ਨਾ ਲਾਇਆ ਹੁੰਦਾ ਤਾਂ ਕੋਈ ਉਹਦੀ ਗੱਲ ਦਾ ਯਕੀਨ ਵੀ ਨਹੀਂ ਕਰਦਾ ਕਿ ਇਹ ਜਨਾਨੀ ਇਦਾਂ ਵੀ ਕਰ ਸਕਦੀ ਹੈ। ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਵੇਖ ਸਕਦੇ ਹੋ ਕਿ ਉਹ ਕਿਸ ਤਰ੍ਹਾਂ ਮੁੰਡੇ ਨੂੰ ਉਹਨੇ ਲੰਮੇ ਪਾਇਆ ਹੋਇਆ ਹੈ ਤੇ ਉਹਦੇ ਹੱਥ ਬੰਨੇ ਹੋਏ ਨੇ ਤੇ ਪੂਰਾ ਉਹਨੂੰ ਨੰਗਾ ਕਰਕੇ ਸਿਗਰਟ ਪੀ ਰਹੀ ਹੈ ਤੇ ਉਹਦੀ ਸਿਗਰਟ ਦੇ ਨਾਲ ਉਹਦੇ ਪ੍ਰਾਈਵੇਟ ਪਾਰਟ ਨੂੰ ਸਾੜਨ ਦੀ ਕੋਸ਼ਿਸ਼ ਕਰ ਰਹੀ ਹੈ। ਹੱਥ ਦੇ ਵਿੱਚ ਇੱਕ ਚਾਕੂ ਵੀ ਫੜਿਆ ਹੋਇਆ ਹੈ ਤੇ ਫਿਰ ਉਹ ਚਾਕੂ ਦੇ ਨਾਲ ਉਹਦੇ ਪ੍ਰਾਈਵੇਟ ਪਾਰਟ ਨੂੰ ਕੱਟਣ ਦੀ ਕੋਸ਼ਿਸ਼ ਵੀ ਕਰ ਰਹੀ ਹੈ। ਉਹ ਜਲਦੀ ਹੋਈ ਸਿਗਰਟ ਦੇ ਨਾਲ ਮਨਾਨ ਜਾਦੀ ਦੇ ਅਲੱਗ-ਅਲੱਗ ਸਰੀਰ ਦੇ ਉੱਤੇ ਉਸ ਨੂੰ ਲਗਾ ਰਹੀ ਸੀ, ਜਿਸ ਨਾਲ ਉਹਦੇ ਪੂਰੇ ਸਰੀਰ ਦੇ ਉੱਤੇ ਸੜਨ ਦੇ ਨਿਸ਼ਾਨ ਪੈ ਚੁੱਕੇ ਸਨ। ਜਦੋਂ ਇਹ ਸਾਰਾ ਅਤਿਆਚਾਰ ਮੈਨਾਨ ਜਾਦੀ ਦੇ ਉੱਪਰ ਹੋ ਰਿਹਾ ਸੀ, ਕਿਉਂਕਿ ਉਹਨੇ ਨਸ਼ੀਲੀ ਦੁੱਧ ਪੀਤਾ ਹੋਇਆ ਸੀ, ਉਹਦੇ ਵਿੱਚ ਦਵਾਈ ਖਾਧੀ ਹੋਈ ਸੀ, ਜਿਹਦੇ ਕਰਕੇ ਉਹ ਪੂਰੀ ਤਰ੍ਹਾਂ ਆਪਣਾ ਵਿਰੋਧ ਵੀ ਨਹੀਂ ਕਰ ਪਾ ਰਿਹਾ ਸੀ। ਉਸ ਰਾਤ ਇਹ ਸਾਰੀ ਰਾਤ ਇਸ ਤਰ੍ਹਾਂ ਹੀ ਉਹਦੇ ਨਾਲ ਕਰਦੀ ਰਹੀ। ਉਸ ਤੋਂ ਬਾਅਦ ਜਦੋਂ ਸਵੇਰੇ ਮੈਨਾਨ ਜਾਦੀ ਨੂੰ ਹੋਸ਼ ਆਇਆ, ਉਹ ਵੀਡੀਓ ਨੂੰ ਲੈ ਕੇ ਜਦੋਂ ਪੁਲਿਸ ਥਾਣੇ ਦੇ ਵਿੱਚ ਗਿਆ, ਪੁਲਿਸ ਥਾਣੇ ਵਾਲੇ ਵੀ ਇਹ ਵੇਖ ਕੇ ਹੱਕੇ ਬੱਕੇ ਰਹਿ ਗਏ। ਫਿਰ ਉਸ ਤੋਂ ਬਾਅਦ ਉਹਦੀ FIR ਦਰਜ ਕੀਤੀ ਗਈ ਤੇ FIR ਦਰਜ ਕਰਨ ਤੋਂ ਬਾਅਦ ਮਿਹਰਜਾਨ ਨੂੰ ਅਰੈਸਟ ਕਰ ਦਿੱਤਾ ਗਿਆ। ਜਦੋਂ ਪੁਲਿਸ ਵਾਲਿਆਂ ਨੇ ਤਹਿਕੀਕਾਤ ਕੀਤੀ ਤਾਂ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਇਸ ਕੁੜੀ ਨੇ ਮੈਨਾਨ ਜਾਦੀ ਤੋਂ ਇਲਾਵਾ ਵਿਆਹ ਤੋਂ ਪਹਿਲਾਂ ਕਈ ਮੁੰਡਿਆਂ ਦੇ ਨਾਲ ਇਸ ਦੇ ਸਬੰਧ ਸਨ। ਇਹ ਉਹਨਾਂ ਮੁੰਡਿਆਂ ਕੋਲੋਂ ਵੀ ਉਹਨਾਂ ਨੂੰ ਬਲੈਕਮੇਲ ਕਰਕੇ ਪੈਸਾ ਖਾਂਦੀ ਸੀ।
ਇਹਨੇ ਸਿਰਫ ਮੈਨਾਨ ਜਾਦੀ ਦੇ ਨਾਲ ਵਿਆਹ ਇਸ ਕਰਕੇ ਕਰਵਾਇਆ ਸੀ ਕਿ ਸਮਾਜ ਦੇ ਵਿੱਚ ਇਹਦੀ ਰੈਪੂਟੇਸ਼ਨ ਬਣੀ ਰਵੇ। ਤੇ ਇਹ ਵੀ ਪਤਾ ਚੱਲਿਆ ਕਿ ਇਹਦੀ ਜਿਹੜੀ ਫੈਮਿਲੀ ਮੈਂਬਰ ਸਨ, ਇਹਦੀ ਇੱਕ ਭੈਣ ਸੀ ਤੇ ਇੱਕ ਜੀਜਾ ਸੀ, ਉਹ ਵੀ ਇਸ ਦੇ ਨਾਲ ਇਸ ਕੰਮ ਦੇ ਵਿੱਚ ਸ਼ਾਮਲ ਸਨ, ਕਿਉਂਕਿ ਉਹ ਇਹਦੇ ਕੋਲੋਂ ਪੈਸਾ ਖਾਂਦੇ ਸਨ। ਹਾਲਾਂਕਿ ਇਸ ਕੇਸ ਦੀ ਸੁਣਵਾਈ ਹਜੇ ਚੱਲ ਰਹੀ ਹੈ। ਮਿਹਰਜਾਨ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਉਹਦੇ ਉੱਤੇ ਕਈ ਤਰ੍ਹਾਂ ਦੀਆਂ ਧਾਰਾਵਾਂ ਲਾ ਕੇ ਇਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ। ਬਾਕੀ ਦੇਖਦੇ ਹਾਂ ਕਿ ਕਦੋਂ ਤੱਕ ਮਿਨਾਨ ਜਾਦੀ ਨੂੰ ਇਨਸਾਫ ਮਿਲਦਾ ਹੈ ਤੇ ਮਿਹਰਜਾਨ ਨੂੰ ਕਿੰਨੀ ਕੁ ਸਖਤ ਸਜ਼ਾ ਮਿਲਦੀ ਹੈ। ਬਾਕੀ ਇਸ ਵੀਡੀਓ ਤੋਂ ਸਾਨੂੰ ਇਹ ਪਤਾ ਚੱਲ ਗਿਆ ਕਿ ਸਾਡਾ ਸਮਾਜ ਦੇ ਵਿੱਚ ਆਦਮੀਆਂ ਦੀ ਕੋਈ ਕਦਰ ਨਹੀਂ। ਜੇਕਰ ਕਿਸੇ ਆਦਮੀ, ਕਿਸੇ ਬੰਦੇ ਦਾ ਕੋਈ ਉਤਪੀੜਨ ਹੁੰਦਾ ਹੈ, ਕੋਈ ਉਹਦੇ ਨਾਲ ਜੇਕਰ ਲੇਡੀ ਸ਼ੋਸ਼ਣ ਕਰਦੀ ਹੈ, ਕੋਈ ਵੀ ਉਹਦਾ ਯਕੀਨ ਨਹੀਂ ਕਰਦਾ। ਇੱਥੋਂ ਤੱਕ ਕਿ ਕਾਨੂੰਨ ਵੀ ਸਬੂਤ ਮੰਗਦਾ ਹੈ, ਪਰ ਜਿਵੇਂ ਹੀ ਲੇਡੀ ਕੋਈ ਆਪਣੀ ਕੰਪਲੇਂਟ ਲਿਖਾ ਦਿੰਦੀ ਹੈ ਤਾਂ ਉਹਦਾ ਝੱਟ ਦੀ ਕੰਪਲੇਂਟ ਲਿਖੀ ਜਾਂਦੀ ਹੈ। ਇਹੋ ਜਿਹੇ ਕਈ ਇਹੋ ਜਿਹੇ ਝੂਠੇ ਕੇਸ ਜਿਨ੍ਹਾਂ ਦੇ ਵਿੱਚ ਮਰਦਾਂ ਨੂੰ ਕਈ ਕਈ ਸਾਲਾਂ ਤੱਕ ਕੈਦ ਕੱਟਣੀ ਪੈਂਦੀ ਹੈ, ਜਿਨ੍ਹਾਂ ਵਿੱਚ ਉਹਨਾਂ ਦਾ ਕੋਈ ਵੀ ਕਸੂਰ ਨਹੀਂ ਹੁੰਦਾ। ਸਿਰਫ ਇੱਕ ਮਹਿਲਾ ਦੀ ਗਵਾਹੀ ਦਿੱਤੀ ਤੇ ਉਹਨਾਂ ਨੂੰ ਸਜ਼ਾ ਹੋ ਗਈ। ਕਿਤੇ ਨਾ ਕਿਤੇ ਸਾਡੇ ਇਹ ਕਾਨੂੰਨ ਦੇ ਸਿਸਟਮ ਨੂੰ ਵੀ ਇਹਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।